ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਡੇ ਇੱਥੇ ਦਸ ਅੱਠ ਪੱਚੀ ਨੂੰ ਸੁਨੀਲ ਕੁਮਾਰ, ਜਿਹੜੇ ਕਿ ਬਰਨਾਲਾ ਦੇ ਵਾਸੀ ਨੇ, ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ। ਜਦੋਂ ਉਹ ਲੁਧਿਆਣੇ ਗਏ ਹੋਏ ਸੀਗੇ ਤੇ ਜਦੋਂ ਘਰ ਵਾਪਸ ਆਉਂਦੇ ਨੇ ਤੇ ਘਰ ਵਾਪਸ ਆ ਕੇ ਜਦੋਂ ਦੇਖਦੇ ਨੇ ਉਹਨਾਂ ਘਰ ਦਾ ਬਾਹਰਲਾ ਜਿਹੜਾ ਤਾਲਾ ਲੱਗਾ ਹੋਇਆ ਉਹ ਟੁੱਟ ਗਿਆ। ਅੰਦਰ ਜਾਂਦੇ ਨੇ, ਅੰਦਰ ਅਲਮਾਰੀਆਂ ਖੁੱਲੀਆਂ ਪਈਆਂ ਨੇ, ਟੁੱਟੀਆਂ ਪਈਆਂ ਨੇ, ਜਿਹੜੇ ਕਿ ਘਰ ਦੇ ਵਿੱਚ ਰੱਖੇ ਹੋਏ ਪੰਦਰਾਂ ਲੱਖ ਰੁਪਏ, ਸੋਨੇ ਚਾਂਦੀ ਦੇ ਜੇਵਰਾਤ, ਹੋਰ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਜਿਹੜੇ ਕਿ ਚੋਰੀ ਹੋ ਚੁੱਕੇ ਸੀ। ਉਸ ਤੋਂ ਬਾਅਦ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਐਫ ਆਈ ਆਰ ਨੰਬਰ ਤਿੰਨ ਸੌ ਉਣਹੱਤਰ ਮਿਤੀ ਗਿਆਰਾਂ ਅੱਠ ਪੱਚੀ ਨੂੰ ਦਰਜ ਕੀਤੀ ਜਾਂਦੀ। ਉਸ ਤੋਂ ਬਾਅਦ ਸਾਡੇ ਸਾਰੇ ਟੀਮਾਂ ਸਾਡੇ ਐਸ ਐਸ ਪੀ ਸਾਹਿਬ ਵੱਲੋਂ ਨਿਯੁਕਤ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਸਾਡਾ ਸੀ ਏ ਸਟਾਫ ਔਰ ਬਾਕੀ ਸਾਰੀਆਂ ਟੀਮਾਂ ਇਸ ਤੇ ਆਪਣਾ ਵਰਕ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਜਿਸ ਦੌਰਾਨ ਸਾਡੀ ਟੈਕਨੀਕਲ ਟੀਮਾਂ ਤੇ ਸਾਡੀ ਹਿਊਮਨ ਰਿਸੋਰਸਿਸ ਦੇ ਦੌਰਾਨ ਸਾਨੂੰ ਇਹ ਜਿਹੜੇ ਦੋਸ਼ੀ ਸੀਗੇ ਨਾਮਜ਼ਦ ਹੋ ਜਾਂਦੇ ਨੇ, ਸੁਖਵਿੰਦਰ ਸਿੰਘ, ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ, ਹਰਵਿੰਦਰ ਸਿੰਘ। ਸੁਖਵਿੰਦਰ ਸਿੰਘ ਜ਼ਿਲ੍ਹਾ ਮੁਕਤਸਰ ਤੋਂ ਹੈ। ਜਿਹੜੇ ਦੋ ਗੁਰਵਿੰਦਰ ਨੇ ਇਹ ਹੈਗੇ ਨੇ ਕੈਥਲ ਹਰਿਆਣੇ ਤੋਂ, ਤੇ ਹਰਵਿੰਦਰ ਸਿੰਘ ਜਿਹੜਾ ਚੌਥਾ ਹੈਗਾ ਇਹ ਵੀ ਹਰਿਆਣੇ ਤੋਂ ਹੈ। ਤਿੰਨ ਤਿੰਨੋਂ ਜਿਹੜੇ ਬਾਕੀ ਦੋਸ਼ੀ ਹੈਗੇ ਹਰਿਆਣੇ ਤੋਂ, ਇੱਕ ਹੈਗਾ ਪੰਜਾਬ ਤੋਂ। ਔਰ ਵੱਡੀ ਗੱਲ ਇਹ ਹੈ ਕਿ ਇਹ ਇਸ ਗੱਲ ਨੂੰ ਅੰਜਾਮ ਦਿੰਦੇ ਸੀ, ਜਿਵੇਂ ਕਿਸੇ ਦੇ ਵੀ ਘਰ ਬਾਹਰ ਤਾਲਾ ਲੱਗਾ ਹੁੰਦਾ ਸੀ, ਇਹ ਉਸ ਨੂੰ ਟਾਰਗੇਟ ਕਰਦੇ ਸੀ। ਔਰ ਦੌਰਾਨੇ ਤਫਤੀਸ਼ ਜਦੋਂ ਫਿਰ ਇਹਨਾਂ ਨੂੰ ਅਠਾਰਾਂ ਨੌ ਨੂੰ ਸਾਡੀਆਂ ਟੀਮਾਂ ਨੇ ਗ੍ਰਿਫਤਾਰ ਕਰ ਲਿਆ, ਸੀਆਈ ਟੀਮ, ਸਾਡੇ ਇੰਸਪੈਕਟਰ ਬਲਜੀਤ ਜੀ ਨਾਲ ਸਾਡੇ ਉਹਨਾਂ ਦੇ ਹੋਰ ਸਟਾਫ, ਉਹਨਾਂ ਵੱਲੋਂ ਇਹਨਾਂ ਦੀਆਂ ਗ੍ਰਿਫਤਾਰੀਆਂ ਅਠਾਰਾਂ ਨੌ ਦੋ ਹਜ਼ਾਰ ਪੱਚੀ ਨੂੰ ਪਟਿਆਲੇ ਤੋਂ ਇਹਨਾਂ ਨੂੰ ਫੜਿਆ ਜਾਂਦਾ। ਉਸ ਤੋਂ ਬਾਅਦ ਇਹਨਾਂ ਤੋਂ ਰਿਕਵਰੀ ਕੀਤੀ ਜਾਂਦੀ ਹੈ। ਤਿੰਨ ਲੱਖ ਸਤੱਤਰ ਹਜ਼ਾਰ ਰੁਪਏ ਕਰੰਸੀ ਨੋਟ ਹੈ, ਚਾਰ ਸੌ ਚੁਰਾਸੀ ਦੇ ਕਰੀਬ ਗ੍ਰਾਮ ਜਿਹੜੀ ਚਾਂਦੀ ਹੈ ਤੇ ਤੇਤੀ ਕੁ ਗ੍ਰਾਮ ਯਾਨੀ ਕਿ ਬੱਤੀ ਪੁਆਇੰਟ ਪਚਾਨਵੇਂ ਹੈਗਾ ਕਰੀਬ ਸੋਨਾ ਹੈਗਾ। ਇੱਕ ਵਰਨਾ ਗੱਡੀ ਹੈ ਪੀ ਬੀ ਛਿਆਲੀ ਡੀ ਉਣਾਨਵੇਂ ਉਣਾਨਵੇਂ। ਔਰ ਇਹਨਾਂ ਕੋਲ ਹਮੇਸ਼ਾ ਹੀ ਇਹਨਾਂ ਕੋਲ ਜਿਹੜਾ ਛੋਟੀਆਂ ਸਬਲਾਂ, ਪੇਚਕਸ, ਵਾਕੀ ਟਾਕੀ ਦੋ ਸੈੱਟ, ਜਾਲੀ ਨੰਬਰ ਪਲੇਟਾਂ ਲਾ ਕੇ ਜਿਹੜੀ ਗੱਡੀ ਦਾ ਇਸ ਵੇਲੇ ਮੌਜੂਦਾ ਤੌਰ ਤੇ ਫੜੀ ਗਈ ਸੀਗੀ ਉਹ D L five C Z zero triple seven ਇਹ ਨੰਬਰ ਲੱਗਾ ਹੋਇਆ ਸੀ, ਜਾਲੀ ਨੰਬਰ ਪਲੇਟ ਸੀ ਇਹਨਾਂ ਦੀ। ਤੇ ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵਧੀਆ ਜਿਹੜੀ ਜ਼ਿਕਰਯੋਗ ਗੱਲ ਇੱਥੇ ਮੈਨੂੰ ਦੱਸਣੀ ਪੈਂਦੀ ਪਈ ਹੈ ਤੁਹਾਨੂੰ ਕਿ ਇਹ ਜਿਹੜਾ ਗੁਰਵਿੰਦਰ ਸਿੰਘ ਹੈ ਗੁਰੀ, ਇਹ ਕੈਨੇਡਾ ਤੋਂ ਡਿਪੋਰਟ ਹੋਇਆ।
ਔਰ ਉੱਥੇ ਵੀ ਇਹਦੇ ਤੇ ਚਾਰ ਮੁਕੱਦਮੇ ਪਤਾ ਲੱਗਾ ਵੀ ਦਰਜ ਹੋਏ ਹੋਏ ਨੇ, ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਪ੍ਰੋਪਰ। ਇਸੇ ਤਰ੍ਹਾਂ ਜਿਹੜਾ ਦੂਸਰਾ ਪ੍ਰਿੰਸ ਹੈ, ਉਹ ਵੀ ਮਲੇਸ਼ੀਆ ਤੋਂ ਵਾਪਸ ਆਇਆ। ਇੱਕ ਇਹਨਾਂ 'ਚ ਪ੍ਰਾਪਰਟੀ ਡੀਲਰ ਕੰਮ ਕਰ ਰਿਹਾ ਸੀਗਾ। ਸੋ ਇਹ ਸਾਡੇ ਸੀਆਈਏ ਸਟਾਫ ਦੀ, ਬਰਨਾਲੇ ਦੀ ਔਰ ਬਰਨਾਲਾ ਪੁਲਿਸ ਦੀ ਇਹ ਸਾਡੀ ਕਾਫੀ ਵੱਡੀ ਕਾਮਯਾਬੀ ਹੈ ਕਿ ਇਹ ਇਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ, ਇਹਨਾਂ ਨੇ ਹੋਰ ਪਤਾ ਨਹੀਂ ਕਿਹੜਾ ਅੰਜਾਮ ਦੇਣਾ ਸੀਗਾ, ਤੇ ਇਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਹੁਣ ਇਸ ਵੇਲੇ ਪੁਲਿਸ ਰਿਮਾਂਡ ਤੇ ਨੇ। ਹੋਰ ਵੀ ਰਿਕਵਰੀਆਂ ਹੋਣ ਦੀ ਸੰਭਾਵਨਾ ਹੈ। ਜਿਵੇਂ ਹੋਏਗੀ, ਆਪ ਸਾਰਿਆਂ ਨੂੰ ਦੁਬਾਰਾ ਦੱਸਿਆ ਜਾਏਗਾ।
ਸਰ, ਪਿਸਟਲ ਵੀ ਹੈਗਾ ਜੀ ਕੋਈ?
ਇਹਨਾਂ ਦੇ ਪਹਿਲਾਂ ਹੈਗੇ ਪਰਚੇ ਦਰਜ ਜੀ ਇਹਨਾਂ ਦੇ?
ਇਹ ਹਲੇ ਸਾਡੀ ਪੜਤਾਲ ਚੱਲ ਰਹੀ ਹੈ। ਹਾਂਜੀ,
ਸਰ, ਪਿਸਟਲ ਵੀ ਹੈਗਾ ਕੋਈ ਜੀ?
ਇਹ ਤਾਂ ਸਾਡੀ ਪੜਤਾਲ ਚੱਲ ਰਹੀ ਹੈ ਇਹਦੇ ਵਿੱਚ, ਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੀਆਂ ਰਿਕਵਰੀਆਂ ਆਲਰੇਡੀ ਹੋ ਗਈਆਂ ਸਾਡੇ ਕੋਲ, ਜਿਵੇਂ ਕਿ ਪਿਸਟਲ ਤੁਸੀਂ ਕਹਿੰਦੇ ਹੋ, ਉਹਦੇ ਵਿੱਚ ਇਹ ਗੁਰਵਿੰਦਰ ਸਿੰਘ ਦੇ ਕੋਲ ਤੇ ਗੁਰਵਿੰਦਰ ਸਿੰਘ ਉਰਫ ਸੁਨੀਲ ਕੌਰ, ਹਰਵਿੰਦਰ ਸਿੰਘ ਕੋਲ, ਇਹਨਾਂ ਜਿਹੜੀ ਬੈਕਗ੍ਰਾਉਂਡ ਤਾਂ ਇਹੀ ਸੀਗੀ, ਤੇ ਮਮਦੋਟ।
ਇਹ ਸਰ ਇੱਕ ਪੰਜਾਬ ਦਾ, ਤਿੰਨ ਹਰਿਆਣੇ ਦੇ, ਕਿਵੇਂ ਆਪਸ ਵਿੱਚ ਇਹਨਾਂ ਦੇ ਸੰਪਰਕ 'ਚ ਕਿਵੇਂ ਆਏ?
ਇਹ ਹੁਣ ਸਾਰੇ ਅਸੀਂ ਕਰ ਰਹੇ ਹਾਂ ਪੜਤਾਲ। ਹੁਣ ਇਹਨਾਂ ਦੀ ਜਿਹੜੀ ਹੈ ਸਾਰੀ ਇੰਟਰੋਗੇਸ਼ਨ ਵੀ ਹੋਣੀ ਹੈ, ਕਿਉਂਕਿ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ, ਤੇ ਹੋਰ ਥਾਰੋਲੀ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹਾਂਜੀ,
ਸਰ, ਕਾਰ ਕਿਹਦੀ ਹੈ ਜੀ ਇਹਦੇ ਤੇ?
ਕਾਰ ਕਿਹਦੀ ਹੈ ਸਰ? ਕਾਰ ਕਾਰ
ਇਹ ਸਾਰਾ ਹੁਣ ਪੜਤਾਲ ਦਾ ਸਾਡਾ ਹੈਗਾ ਅਸੀਂ।
ਸਰ, ਇਹ ਹਰਿਆਣੇ ਤੋਂ ਬਰਨਾਲੇ ਕਿਸ ਤਰ੍ਹਾਂ ਇਹਨਾਂ ਨੇ ਉਹ ਕੀਤਾ ਜੀ ਵੀ ਹਰਿਆਣੇ ਵਾਲੇ?
ਇਹ ਸਾਰੀ ਤੁਹਾਨੂੰ ਦੱਸਿਆ ਜੀ, ਹੁਣ ਸਾਡੀ ਪੜਤਾਲ ਦਾ ਹਿੱਸਾ ਹੈ ਇਹ ਸਾਰਾ ਕੁਝ। ਅਸੀਂ ਸਾਡਾ ਦਸ ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਹੈ।
ਇਹ ਇਹਨਾਂ 'ਚ ਇੱਕ ਸਰਪੰਚ ਲਿਖਿਆ ਜੀ, ਉਹ ਵੈਸੇ ਸਰਪੰਚ ਕਿਹਾ ਜਾਂਦਾ ਉਹਨੂੰ ਜਾਂ ਰਿਹਾ ਪਿੰਡ ਬੰਦਾ?
ਹਾਂਜੀ, ਉਹ ਸੁਨੀਲ ਉਰਫ ਸੀਲੂ ਸਰਪੰਚ, ਇਹਨੂੰ ਵੈਸੇ ਹੀ ਕਿਹਾ ਜਾਂਦਾ ਸਰਪੰਚ। ਸਰਪੰਚ ਜਿਵੇਂ ਕਈ ਵਾਰੀ ਕੋਈ ਨਾਲ ਲਾ ਲੈਂਦਾ, ਉਸ ਤਰੀਕੇ ਨਾਲ ਲਾਇਆ ਹੋਇਆ ਨਾ।
ਜਿਹੜੇ ਇੰਡੀਅਨ ਹੈ, ਇਹਨਾਂ ਦੇ ਉੱਤੇ ਵੀਹ ਪਰਚੇ ਦਰਜ ਹੈ ਬਾਹਰ ਵਾਲੇ ਤੋਂ ਸਿਵਾਏ ਜਿਹੜੇ ਤਿੰਨ ਰਹਿ ਗਏ ਬਾਕੀ ਬਚੇ ਹੋਏ, ਉਹਨਾਂ ਦੇ ਕੋਈ ਕ੍ਰਿਮੀਨਲ ਰਿਕਾਰਡ ਹੈ ਪਹਿਲਾਂ ਜੀ?
ਹਾਂਜੀ
ਜਿਹੜੇ ਚਾਰਾਂ ਚੋਂ ਇੱਕ ਤਾਂ ਬਾਹਰੋਂ ਆਇਆ ਹੋਇਆ, ਉਹਦੇ ਤਾਂ ਪਰਚੇ ਦਰਜ ਹੈ, ਜਿਹੜੇ ਬਾਕੀ ਤਿੰਨ ਬਚੇ ਨੇ ਉਹਨਾਂ ਦੇ ਵੀ ਪਰਚੇ ਦਰਜ ਹੈ।
ਹਾਂਜੀ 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 ਜਿਵੇਂ ਦੋਸ਼ੀ ਸੁਖਮਿੰਦਰ ਸਿੰਘ ਹੈ ਜਿਵੇਂ, ਇਹ ਤੇ ਨੌ ਪਰਚੇ ਦਰਜ ਨੇ। ਗੁਰਵਿੰਦਰ ਸਿੰਘ ਤੇ ਮੁਕੱਦਮਾ ਨੰਬਰ ਸੱਤ ਹੈ, ਇਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ। ਇਸੇ ਤਰ੍ਹਾਂ ਗੁਰਵਿੰਦਰ ਸਿੰਘ ਉਰਫ ਸੁਨੀਲ ਤੇ ਪਟਿਆਲੇ ਪਰਚਾ ਦਰਜ ਹੈ ਐਨਡੀ ਦਾ। ਇਸੇ ਤਰ੍ਹਾਂ ਹਰਵਿੰਦਰ ਸਿੰਘ ਉਰਫ ਪ੍ਰਿੰਸ ਤੇ ਇਹ ਇਹ ਥਾਣਾ ਸਦਰ ਗੋਲਾ ਵਿੱਚ ਦੋ ਪਰਚੇ ਦਰਜ ਹੈ ਇਹਦੇ ਤੇ, ਇੱਕ ਅਸਲਾ ਐਕਟ ਦਾ, ਇੱਕ ਤਿੰਨ ਸੌ ਛਿਹੱਤਰ ਦਾ। ਇਹ ਕ੍ਰਿਮੀਨਲ ਬੈਕਗ੍ਰਾਉਂਡ ਹੈ ਟੋਟਲ।
ਕਿੰਨੇ ਦਿਨਾਂ ਦਾ ਰਿਮਾਂਡ, ਕਿੰਨੇ ਦਿਨ ਦਾ ਸਰ ਇਹਨਾਂ ਦਾ?
ਬੈ।
ਇਹਦਾ ਦਸ ਦਿਨ ਦਾ ਰਿਮਾਂਡ ਹੈ ਜੀ।
ਠੀਕ ਹੈ ਜੀ।